ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇਹਨਾਂ ਦਿਨਾਂ 'ਚ ਕਿਸਾਨ ਭਰਾਵਾਂ ਨੇ ਜਿਹੜਾ ਪਨੀਰੀ ਦੀ ਬਿਜਾਈ ਕਰਨੀ ਆ ਅਤੇ ਪਨੀਰੀ ਕਈ ਵਾਰ ਆਪਣੀ ਜਲਦੀ ਤਿਆਰ ਨਹੀਂ ਹੁੰਦੀ। ਅੱਜ ਆਪਾਂ ਤੁਹਾਨੂੰ ਦੋ ਖਾਦਾਂ ਦੱਸਾਂਗੇ। ਬਿਲਕੁਲ ਸਿਰਫ ਦੋ ਖਾਦਾਂ ਪਾ ਕੇ ਹੀ ਆਪਾਂ ਜਿਹੜੀ ਪਨੀਰੀ ਤੰਦਰੁਸਤ ਅਤੇ ਬਹੁਤ ਜਲਦੀ ਤਿਆਰ ਕਰ ਸਕਦੇ ਹਾਂ। ਉਹਦੇ ਨਾਲ ਨਾਲ ਆਪਾਂ ਮਰਲੇ ਬਣਾਉਣ ਦਾ ਤਰੀਕਾ ਵੀ ਦੱਸਣਾ, ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਮਰਲਾ ਕਿਵੇਂ ਬਣਾ ਸਕਦੇ, ਮਰਲੇ ਦਾ ਬੀਜ ਕਿੰਨਾ ਪਾਉਣਾ ਅਤੇ ਜਿਹੜੀ ਪਨੀਰੀ ਕਰੜੀ ਹੁੰਦੀ ਆ, ਜਿੱਥੇ ਕਰੜੀ ਹੁੰਦੀ ਆ, ਜਲਦੀ ਤਿਆਰ ਨਹੀਂ ਹੁੰਦੀ, ਉਹਦਾ ਵੀ ਆਪਾਂ ਹੱਲ ਦੱਸਾਂਗੇ। ਅਤੇ ਜਿਵੇਂ ਕਿਸਾਨ ਵੀਰ ਦਾ ਸਵਾਲ ਵੀ 131 ਦੀ ਜੀ ਪਨੀਰੀ ਹੈ, ਉਹ ਜਲਦੀ ਤਿਆਰ ਨਹੀਂ ਹੁੰਦੀ, ਤਾਂ ਜੇਕਰ ਤੁਸੀਂ ਇਸ ਤਰੀਕੇ ਨਾਲ ਪਨੀਰੀ ਬੀਜੋਗੇ ਤਾਂ 131 ਦੀ ਪਨੀਰੀ ਵੀ ਜਿਹੜੀ ਤੁਹਾਡੀ 30-32 ਦਿਨ ਦੇ ਵਿੱਚ ਆਰਾਮ ਦੇ ਨਾਲ ਜਿਹੜੀ ਤਿਆਰ ਹੋ ਜਾਏਗੀ। ਸੋ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ 'ਤੇ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਆਈਕਨ ਦਬਾ ਲਿਓ ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਪਨੀਰੀ ਬਿਜਾਈ ਬਾਰੇ। ਸਭ ਤੋਂ ਪਹਿਲਾਂ ਜਦੋਂ ਆਪਾਂ ਕਿਸਾਨ ਭਰਾ ਜ਼ਮੀਨ ਦੀ ਚੋਣ ਕਰ ਲਈ ਤਾਂ ਮਰਲੇ ਬਣਾਉਣੇ ਆ। ਮਰਲੇ ਆਪਾਂ ਬਣਾਉਣੇ ਬਈ, ਮਰਲੇ ਬਣਾਉਣ ਦਾ ਤਰੀਕਾ ਦੱਸਦੇ ਹਾਂ ਆਪਾਂ, ਸੌਖਾ ਬਿਲਕੁਲ ਤਰੀਕਾ। ਦੋ ਤਰੀਕੇ ਹੈਗੇ ਆ। ਪਹਿਲਾ ਤਰੀਕਾ ਹੈਗਾ ਆਪਾਂ ਤਿੰਨ ਕਰਮਾਂ ਉਸ ਸਾਈਡ ਨੂੰ ਮਾਰ ਲੈਣੀਆਂ, ਤਿੰਨ ਕਰਮਾਂ ਉਸ ਸਾਈਡ ਨੂੰ ਮਾਰ ਲੈਣੀਆਂ, ਯਾਨੀ ਕਿ ਦੋ ਦੋ ਲਾਂਘਾਂ ਪੱਟ ਕੇ ਅਤੇ ਇੱਕ ਕਰਮ ਬਣ ਜਾਂਦੀ ਆ। ਅਤੇ ਆਪਾਂ ਛੇ ਲਾਂਘਾਂ ਪੱਟਾਂਗੇ ਅਤੇ ਆਪਣੀਆਂ ਤਿੰਨ ਕਰਮਾਂ ਬਣ ਜਾਣਗੀਆਂ, ਯਾਨੀ ਕਿ 5.5 ਫੁੱਟ ਇੱਕ ਕਰਮ 'ਚ ਹੁੰਦਾ। ਅਤੇ ਤਿੰਨ ਕਰਮਾਂ ਆਪਾਂ ਉੱਧਰਲੀ ਸਾਈਡ ਨੂੰ ਮਾਰ ਲੈਣੀਆਂ, ਤਿੰਨ ਉਸ ਸਾਈਡ ਨੂੰ ਮਾਰਨੀਆਂ ਅਤੇ ਆਪਣਾ ਜਿਹੜਾ ਇੱਕ ਮਰਲਾ ਬਣ ਜੂਗਾ। ਜਿੰਨੇ ਮਰਲੇ ਬਣਾਉਣੇ ਉਸ ਹਿਸਾਬ ਨਾਲ ਤੁਸੀਂ ਜਿਹੜੀਆਂ ਕਰਮਾਂ ਮਾਰੀ ਜਾਣੀਆਂ। ਇਸ ਤੋਂ ਵੀ ਜੇਕਰ ਸੌਖਾ ਤਰੀਕਾ ਮਰਲੇ ਬਣਾਉਣ ਦਾ ਸਿੱਖਣਾ ਤਾਂ ਉਹਦੇ ਕਿਸਾਨ ਵੀਰੋ ਆਪਾਂ ਇੱਕ ਸਾਈਡ ਨੂੰ 9 ਕਰਮਾਂ ਮਾਰ ਲੈਣੀਆਂ ਅਤੇ ਦੂਜੀ ਸਾਈਡ ਨੂੰ ਤੁਸੀਂ ਜਿੰਨੀਆਂ ਕਰਮਾਂ ਮਾਰੋਗੇ, ਇੱਕ ਕਰਮ ਮਾਰੋਗੇ ਇੱਕ ਮਰਲਾ ਬਣ ਜੂ, ਦੋ ਕਰਮਾਂ ਮਾਰੋਗੇ ਦੋ ਮਰਲੇ ਬਣ ਜੂ, 10 ਕਰਮਾਂ ਮਾਰੋਗੇ ਤਾਂ 10 ਮਰਲੇ ਬਣ ਜੂਗੇ। ਜੇਕਰ 20 ਕਰਮਾਂ ਮਾਰੋਗੇ ਤਾਂ 20 ਮਰਲੇ ਬਣ ਜਾਣਗੇ, ਯਾਨੀ ਕਿ ਇੱਕ ਕਨਾਲ ਆਪਣੀ ਜਗ੍ਹਾ ਬਣ ਜੂਗੀ। ਇੱਕ ਸਾਈਡ ਨੂੰ ਆਪਾਂ ਸਿਰਫ 9 ਮਾਰਨੀਆਂ, ਦੂਜੀ ਸਾਈਡ ਨੂੰ ਜਿੰਨੀਆਂ ਕਰਮਾਂ ਮਾਰੀ ਜਾਓਗੇ, ਜਿੰਨੇ ਮਰਲੇ ਬਣਾਉਣੇ ਉਨੇ ਮਰਲੇ ਬਣ ਜਾਣਗੇ। ਇਹ ਤਰੀਕਾ ਹੈਗਾ, ਬਿਲਕੁਲ ਸੌਖਾ ਤਰੀਕਾ ਹੈਗਾ ਮਰਲੇ ਬਣਾਉਣ ਦਾ। ਅਤੇ ਹੁਣ ਕਿਸਾਨ ਵੀਰ ਆਪਾਂ ਕਰਦੇ ਸ਼ੁਰੂਆਤ ਵੀ ਪਨੀਰੀ ਦੀ ਬਿਜਾਈ ਕਰਨ ਤੋਂ ਪਹਿਲਾਂ ਜਿਹੜਾ ਮੇਨ ਆਪਣਾ ਕੰਮ ਹੁੰਦਾ ਕਿ ਆਪਾਂ ਜਿਹੜਾ ਬੀਜ ਲੈਣਾ, ਕਿਸੇ ਵੈਰਾਈਟੀ ਦਾ ਆਪਾਂ ਬੀਜ ਬੀਜ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਲੈਣਾ ਟੱਬ, ਉਹਦੇ ਵਿੱਚ ਆਪਾਂ ਟੱਬ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ 5 ਤੋਂ 10 ਕਿਲੋ ਬੀਜ ਪਾਉਣਾ। ਉਹਨੂੰ ਆਪਾਂ ਫੁੱਲ ਪਾਣੀ ਦਾ ਭਰ ਲੈਣਾ, ਉਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ ਅਤੇ ਜਿਹੜਾ ਮਾੜਾ ਬੀਜ ਹੋਇਆ, ਉੱਲੀ ਵਾਲਾ ਬੀਜ ਹੋਇਆ, ਬਿਮਾਰੀ ਵਾਲਾ ਬੀਜ ਹੁੰਦਾ, ਉੱਪਰ ਆ ਜਾਂਦਾ। ਹੌਲਾ ਬੀਜ, ਹਲਕਾ ਬੀਜ ਹੁੰਦਾ, ਉੱਪਰ ਆ ਜਾਂਦਾ। ਉਹਨੂੰ ਆਪਾਂ ਕੱਢ ਕੇ, ਜਿਵੇਂ ਤੁਸੀਂ ਸਕਰੀਨ 'ਤੇ ਦੇਖ ਰਹੇ, ਆਪਾਂ ਬਾਹਰ ਸੱਟਿਆ, ਇਸੇ ਤਰੀਕੇ ਨਾਲ ਤੁਸੀਂ ਬਾਹਰ ਸੱਟੀ ਜਾਣਾ। ਤਾਂ ਇਹਨੂੰ 3 ਤੋਂ 4 ਵਾਰ ਆਪਾਂ ਇਹ ਕਰਨਾ ਕਿ ਉੱਪਰ ਬੀਜ ਜਦੋਂ ਉੱਪਰੋਂ ਬੀਜ ਆਉਣਾ ਹਟ ਜਾਏਗਾ, ਉਦੋਂ ਆਪਾਂ ਉਹ ਜਿਹੜਾ ਬੀਜ ਕੱਢ ਕੇ ਅਤੇ ਦੂਜਾ ਬੀਜ ਫੇਰ 5 ਤੋਂ 10 ਕਿਲੋ ਆਪਾਂ ਬੀਜ ਭਿਉਂ ਪਾ ਦੇਣਾ। ਇਸੇ ਤਰੀਕੇ ਨਾਲ ਆਪਾਂ ਜਿੰਨਾ ਬੀਜ ਆਪਾਂ ਪਾਉਣਾ ਹੈ, ਯਾਨੀ ਕਿ ਪਨੀਰੀ ਬਿਜਾਈ ਕਰਨੀ, ਉਸੇ ਤਰ੍ਹਾਂ ਆਪਾਂ 5 ਤੋਂ 10 ਕਿਲੋ ਬੀਜ ਪਾ ਪਾ ਕੇ ਅਤੇ ਇੱਦਾਂ ਆਪਾਂ ਜਿਹੜਾ ਮਾੜਾ ਬੀਜ, ਉੱਲੀ ਵਾਲਾ ਬੀਜ ਆ, ਉਹਨੂੰ ਆਪਾਂ ਬਾਹਰ ਕੱਢੀ ਜਾਣਾ। ਇਹ ਕਿਸਾਨ ਵੀਰੋ 20 ਕਿਲੋ ਬੀਜ ਪਿੱਛੇ ਤੁਹਾਡਾ 2 ਤੋਂ ਲੈ ਕੇ 3 ਕਿਲੋ ਬੀਜ ਜਿਹੜਾ ਐਕਸਟਰਾ ਤੁਹਾਡਾ ਨਿਕਲ ਜੂਗਾ। ਉਸ ਹਿਸਾਬ ਨਾਲ ਤੁਸੀਂ 20 ਕਿਲੋ ਬੀਜ ਪਿੱਛੇ 2 ਤੋਂ 3 ਕਿਲੋ ਬੀਜ ਪਹਿਲਾਂ ਹੀ ਵੱਧ ਪਾ ਲਿਓ, ਕਿਉਂਕਿ ਆਪਾਂ ਸੁੱਕੇ ਬੀਜ ਦੀ ਜਿਹੜਾ ਤੋਲ ਕਰ ਸਕਦੇ ਹਾਂ।
ਤੋਲ ਕੀਤਾ ਹੁੰਦਾ ਹੈ ਅਤੇ ਗਿੱਲੇ ਬੀਜ ਦਾ ਬਾਅਦ ਆਪਣੇ ਤੋਲ ਨਹੀਂ ਹੁੰਦਾ। ਇਸ ਲਈ ਤੁਸੀਂ ਹਮੇਸ਼ਾ ਇਹੀ ਕੋਸ਼ਿਸ਼ ਕਰਨੀ ਕਿ 2 ਤੋਂ 3 ਕਿਲੋ, 20 ਕਿਲੋ ਬੀਜ ਪਿੱਛੇ 2 ਤੋਂ 3 ਕਿਲੋ ਬੀਜ ਵੱਧ ਪਹਿਲਾਂ ਹੀ ਪਾ ਲੈਣਾ, ਜਿੰਨਾ ਆਪਣਾ ਬੀਜ ਜਿਹੜਾ ਹੌਲਾ ਬੀਜ, ਐਕਸਟਰਾ ਬੀਜ ਨਿਕਲ ਜਾਣਾ। ਇਸ ਤਰੀਕੇ ਨਾਲ ਕਿਸਾਨ ਵੀਰ ਆਪਣਾ ਬਿਲਕੁਲ ਤੰਦਰੁਸਤ ਅਤੇ ਉੱਲੀ ਰਹਿਤ ਜਿਹੜਾ ਬੀਜ ਉਹ ਤਿਆਰ ਹੋ ਜਾਊਗਾ, ਬਿਲਕੁਲ ਕੋਈ ਵੀ ਇਹਦੇ ਵਿੱਚ ਮਾੜਾ ਦਾਣਾ ਨਹੀਂ ਰਹਿ ਜਾਂਦਾ। ਉਸ ਤੋਂ ਬਾਅਦ ਆਪਾਂ ਜਾਣਾ, ਹੁਣ ਬੀਜ ਤਿਆਰ ਆਪਾਂ ਕਰ ਲਿਆ, ਇਸ ਤੋਂ ਬਾਅਦ ਆਪਾਂ ਜਿਹੜੀ ਆਪਾਂ ਜ਼ਮੀਨ ਦੀ ਸਿਲੈਕਸ਼ਨ ਕੀਤੀ ਆ ਉੱਥੇ ਜਾਣਾ। ਉਹਦੇ ਵਿੱਚ ਆਪਾਂ ਪਹਿਲੇ ਨੰਬਰ 'ਤੇ ਹੁਣ ਖਾਦਾਂ ਦੀ ਵਾਰੀ ਆ ਜਾਂਦੀ ਹੈ। ਸਿਰਫ ਆਪਾਂ ਦੋ ਖਾਦਾਂ ਪਾਉਣੀਆਂ, ਵੈਸੇ ਤੁਸੀਂ ਹੋਰ ਵੀ ਪਾ ਸਕਦੇ, ਪਰ ਜਿਹੜੀਆਂ ਆਪਾਂ ਦੋ ਖਾਦਾਂ ਪਾਉਣੀਆਂ ਤੁਹਾਨੂੰ ਦੱਸਾਂਗੇ ਬਈ। ਇੱਕ ਤੁਸੀਂ ਲੈਣੀ ਸੁਪਰ ਖਾਦ, ਜਿਹਨੂੰ ਸਿੰਗਲ ਸੁਪਰ ਫਾਸਫੇਟ ਕਹਿੰਦੇ, ਅਤੇ ਇਹ ਆਪਾਂ ਇੱਕ ਕਨਾਲ ਦੀ ਲੈਣੀ 8 ਤੋਂ 10 ਕਿਲੋ ਅਤੇ ਉਹਦੇ ਨਾਲ ਲੈਣੀ 3 ਕਿਲੋ ਆਪਾਂ ਯੂਰੀਆ। ਇਹਨਾਂ ਦੋਨਾਂ ਨੂੰ ਛਿੱਟਾ ਮਾਰ ਕੇ ਅਤੇ ਉੱਪਰ ਆਪਾਂ ਤੰਗਲੀ ਮਾਰ ਦੇਣੀ। ਜੇਕਰ ਤੁਸੀਂ ਅਖੀਰਲੀ ਵਾਹੀ ਕਰਨੀ ਤਾਂ ਤੁਸੀਂ ਪਤਲੇ ਪਤਲੇ ਹੱਲ ਲਾ ਕੇ ਅਤੇ ਛਿੱਟਾ ਮਾਰ ਕੇ ਉੱਪਰੋਂ ਸੁਹਾਗਾ ਮਾਰ ਸਕਦੇ। ਉਹਦੇ ਨਾਲ ਕਿਸਾਨ ਵੀਰ ਆਪਣੀ ਇੱਕ ਜਗ੍ਹਾ 'ਤੇ ਜਿਹੜੀ ਲਾਈਨਾਂ ਦੇ ਵਿੱਚ ਜਿਹੜੀ ਖਾਦ ਡਿੱਗ ਪੈਂਦੀ, ਉਹ ਆਪਣੀ ਪ੍ਰੋਪਰ ਪਨੀਰੀ ਨੂੰ ਨਹੀਂ ਲੱਗਦੀ। ਤਾਂ ਸਭ ਤੋਂ ਵਧੀਆ ਤਰੀਕਾ ਕਿ ਜਦੋਂ ਆਪਾਂ ਸੁਹਾਗਾ ਮਾਰ ਲਿਆ, ਉਹਦੇ ਉੱਪਰ ਆਪਾਂ ਛਿੱਟਾ ਮਾਰ ਕੇ ਦੋਨਾਂ ਖਾਦਾਂ ਦੇ ਉੱਪਰੋਂ ਜਿਹੜੀ ਦੋਨਾਂ ਸਾਈਡਾਂ ਨੂੰ ਤੰਗਲੀ ਮਾਰ ਦੇਣੀ ਹੈ। ਉਸ ਤੋਂ ਬਾਅਦ ਆਪਾਂ ਬੀਜ ਦਾ ਛਿੱਟਾ ਮਾਰ ਕੇ ਰੂੜੀ ਪਾਉਣੀ ਆ ਜਾਂ ਸਵਾਹ ਪਾਉਣੀ ਆ, ਉਹਨੂੰ ਆਪਾਂ ਪਾ ਕੇ ਜਿਹੜੀ ਪਨੀਰੀ ਦੀ ਬਿਜਾਈ ਕਰ ਸਕਦੇ ਹਾਂ। ਅਤੇ ਇੱਥੇ ਕਈ ਕਿਸਾਨ ਵੀ ਜਿਹੜੀ DAP ਪਾਉਣੀ ਪਸੰਦ ਕਰਦੇ। ਵੈਸੇ ਤਾਂ ਆਪਾਂ ਨੂੰ ਸੁਪਰ ਜਿਹੜੀ ਖਾਦ ਪਾਵਾਂਗੇ ਉਹਦੇ ਨਾਲ ਜਲਦੀ ਪਨੀਰੀ ਤਿਆਰ ਹੁੰਦੀ ਆ। ਜੇਕਰ ਤੁਸੀਂ DAP ਪਾਉਣੀ ਤਾਂ ਤੁਸੀਂ ਇੱਕ ਕਨਾਲ ਦੀ 5 ਕਿਲੋ ਪਾ ਸਕਦੇ ਅਤੇ ਨਾਲ ਤੁਸੀਂ 2.5 ਤੋਂ 3 ਕਿਲੋ ਜਿਹੜੀ ਯੂਰੀਆ ਖਾਦ ਪਾ ਸਕਦੇ ਜੀ। ਇਹ ਵੀ ਦੋਨੋਂ ਇਸੇ ਤਰੀਕੇ ਨਾਲ ਤੁਸੀਂ ਜਿਹੜੀਆਂ ਖਾਦਾਂ ਪਾ ਸਕਦੇ ਜੇ। ਤਾਂ ਉਸ ਤੋਂ ਬਾਅਦ ਕਿਸਾਨ ਭਰਾ, ਜਿਹੜੀ ਕਿਸਾਨ ਵੀਰਾਂ ਦੀ ਕਰੜੀ ਪਨੀਰੀ ਹੋ ਜਾਂਦੀ ਜਾਂ ਫਿਰ ਜਲਦੀ ਤਿਆਰ ਨਹੀਂ ਹੁੰਦੀ, ਤਾਂ ਕਿਸਾਨ ਵੀਰ ਜੇਕਰ ਤੁਹਾਡੇ ਖੇਤ ਦੇ ਵਿੱਚ ਕੋਈ ਕਿਸੇ ਕਾਰਨ ਜਿਹੜੀ ਪਨੀਰੀ ਜਲਦੀ ਤਿਆਰ ਨਹੀਂ ਹੁੰਦੀ, ਤਾਂ ਤੁਸੀਂ ਕਿਹੜੇ ਕਣਕ ਦੇ ਵੱਢ ਨਾਲ ਤੁਸੀਂ ਜਿਹੜਾ ਬਰਸੀਮ ਵਾਲਾ ਛਟਾਲੇ ਵਾਲਾ ਵੱਢ ਹੁੰਦਾ ਉਸ ਖੇਤ ਦੇ ਵਿੱਚ ਪਨੀਰੀ ਬੀਜੋ, ਉੱਥੇ ਤੁਹਾਡੀ ਪਨੀਰੀ ਵੀ ਜਲਦੀ ਤਿਆਰ ਹੋ ਜਾਏਗੀ ਅਤੇ ਪਨੀਰੀ ਤੁਹਾਡੀ ਕਰੜੀ ਵੀ ਨਹੀਂ ਹੋਵੇਗੀ। ਅਤੇ ਜੇਕਰ ਤੁਸੀਂ ਭਦੇ ਫਿਰ ਵੀ ਪਨੀਰੀ ਕਰੜੀ ਹੁੰਦੀ, ਤਾਂ ਜਿੱਥੇ ਤੁਸੀਂ ਪਨੀਰੀ ਬੀਜਣੀ ਉੱਥੇ ਪਹਿਲਾਂ ਤੁਸੀਂ ਰੂੜੀ ਮਿਲਾ ਲਓ ਆਪਣੇ ਖੇਤ ਦੇ ਵਿੱਚ, ਉਹਨੂੰ ਪਾਣੀ ਨਾਲ ਭਰ ਲਓ। ਜਦੋਂ ਜ਼ਮੀਨ ਵੱਤਰ ਆ ਜਾਏਗੀ, ਉਸ ਤੋਂ ਬਾਅਦ ਉਹਨੂੰ ਜ਼ਮੀਨ ਨੂੰ ਸੁਕਾ ਕੇ ਉਹਦੇ ਵਿੱਚ ਪਨੀਰੀ ਦੀ ਬਿਜਾਈ ਕਰੋ, ਤਾਂ ਉੱਥੇ ਵੀ ਜਿਹੜੀ ਆਪਣੀ ਪਨੀਰੀ ਪੋਲੀ ਪਟੀਂਦੀ ਆ। ਪਨੀਰੀ ਕਰੜੀ ਹੋਣ ਦਾ ਮੇਨ ਕਾਰਨ ਦਾ ਆਪਾਂ ਜਿਹੜਾ ਲੋੜ ਤੋਂ ਵੱਧ ਪਾਣੀ ਲਾਉਣੇ ਆ, ਬਿਲਕੁਲ ਗਲਤ ਸਮੇਂ 'ਤੇ ਲਾਈ ਜਾਂਦੇ ਹਾਂ ਆਪਾਂ ਪਾਣੀ, ਤਾਂ ਜ਼ਿਆਦਾ ਪਾਣੀ ਭਰ ਭਰ ਰੱਖਦੇ ਹਾਂ, ਉਹਦਾ ਕਾਰਨ ਵੀ ਹੁੰਦਾ ਕਿ ਆਪਣੀ ਪਨੀਰੀ ਜਿਹੜੀ ਕਰੜੀ ਹੁੰਦੀ। ਪਨੀਰੀ ਜਿਹੜੀ ਆਪਾਂ ਨੂੰ ਪਾਣੀ ਲਾਉਣਾ ਉਹ ਬਿਲਕੁਲ ਸੋਚ ਸਮਝ ਕੇ ਅਤੇ ਸਹੀ ਤਰੀਕੇ ਨਾਲ ਲਾਉਣਾ, ਤਾਂ ਤਾਂ ਵੀ ਆਪਣੀ ਜਿਹੜੀ ਪਨੀਰੀ ਕਰੜੀ ਨਹੀਂ ਹੁੰਦੀ। ਸੋ ਇਸ ਤਰੀਕੇ ਨਾਲ ਕਿਸਾਨੋ ਤੁਸੀਂ ਪਨੀਰੀ ਦੀ ਬਿਜਾਈ ਕਰੋਗੇ ਤਾਂ ਬਿਲਕੁਲ ਚਾਹੇ 131 ਚਾਹੇ ਕੋਈ ਵੀ ਵੈਰਾਈਟੀ ਹੈ, ਅਤੇ ਆਪਣੀ ਜਿਹੜੀ ਪਨੀਰੀ ਬਹੁਤ ਜਲਦੀ ਅਤੇ ਵਧੀਆ ਤਰੀਕੇ ਨਾਲ ਅਤੇ ਤੰਦਰੁਸਤ ਪਨੀਰੀ ਤਿਆਰ ਹੋ ਜਾਏਗੀ। ਹੋਰ ਕੋਈ ਜਾਣਕਾਰੀ ਚਾਹੀਦੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਆਪਣਾ ਰਾਏ ਦੇ ਸਕਦੇ ਜਾਂ ਪੁੱਛ ਸਕਦੇ ਜੇ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।